ਹਾਂਜੀ, ਮੈਂ ਮਨੀਸ਼ ਕੁਮਾਰ ਮਹਿਤਾ Patiala Timez ਤੋਂ ਗੱਲ ਕਰ ਰਿਹਾ। ਅੱਜ ਤੁਹਾਨੂੰ ਇੱਕ ਸ਼ਖਸੀਅਤ ਨਾਲ ਮਿਲਾਉਣਾ ਚਾਹੁੰਦੇ ਹਾਂ, ਜੋ ਕਿ ਇਹਨਾਂ ਨੇ ਇੱਕ ਨਾਭੇ ਰੋਡ ਤੇ ਥਾਣਾ ਸਿਵਲ ਲਾਈਨ ਪਟਿਆਲੇ ਸਾਹਮਣੇ ਇੱਕ ਖਾਟ ਲਾਈ ਹੈ। ਜੋ ਸਾਡੇ ਭੈਣ ਜੀ ਖੜੇ ਨੇ, ਪੰਜਾਬੀ ਰਸੋਈ ਵੈਸ਼ਨੂ ਖਾਣਾ ਜੋ ਕਿ ਇਹਨਾਂ ਨੇ ਲਾਇਆ ਹੈਗਾ, ਜਿਹਦੇ ਵਿੱਚ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਰਾਜਮਾ ਚਾਵਲ ਵੀ ਹੁੰਦੇ ਹਨ ਤੇ ਕੜੀ ਚਾਵਲ ਵੀ ਹੁੰਦੇ ਹਨ। ਤੇ ਇਹਨਾਂ ਤੋਂ ਰੋਟੀ ਵੀ ਦਾ ਇੰਤਜ਼ਾਮ ਹੈ, ਜੋ ਕਿ ਇਹਨਾਂ ਦੀ ਥਾਲੀ ਹੈ। ਅਸੀਂ ਅੱਜ ਆਏ ਸੀ ਇੱਕ ਵਾਰ ਪਹਿਲਾਂ ਪਿਛਲੇ ਹਫਤੇ, ਜਿਹਦੇ ਵਿੱਚ ਅਸੀਂ ਮੱਕੀ ਦੀ ਰੋਟੀ, ਸਰੋਂ ਦਾ ਸਾਗ ਖਾਇਆ ਸੀ ਤੇ ਉਹ ਮੈਨੂੰ ਖਾਣਾ ਬੜਾ ਵਧੀਆ ਲੱਗਿਆ ਸੀ। ਮੈਂ ਅੱਜ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਇਹ ਖਾਣਾ ਬਣਾਉਂਦੇ ਨੇ ਬੜਾ ਵਧੀਆ ਹੀ, ਜਿਹੜਾ ਜੀ ਕਿ ਘਰ ਦਾ ਵਾਈਟ ਮੱਖਣ, ਸਰੋਂ ਦਾ ਸਾਗ, ਗੁੜ ਔਰ ਲੱਸੀ ਵੀ ਇਹਨਾਂ ਕੋਲ ਹੁੰਦੀ ਹੈ। ਤੁਸੀਂ ਆ ਕੇ ਇਹ ਲੋਕੇਸ਼ਨ ਅਸੀਂ ਦੱਸ ਰਹੇ ਹਾਂ, ਸਿਵਲ ਲਾਈਨ ਥਾਣਾ ਦੇ ਸਾਹਮਣੇ ਇਹ ਖਾਟ ਲੱਗੀ ਹੈ। ਇੱਕ ਆਂਟੀ ਜੀ ਹੈ, ਇਹਨਾਂ ਦਾ ਬੇਟਾ ਵੀ ਹੈ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ, ਜਿਹੜਾ ਇਹ ਕੰਮ ਆਪਣਾ ਘਰ ਦਾ ਵੀ ਕਰਦੇ ਆ, ਬਾਹਰ ਦਾ ਵੀ ਕਰਦੇ ਆ, ਵੀ ਕਿਵੇਂ ਮੈਨੇਜਮੈਂਟ ਕਰਦੇ ਆ। ਅਸੀਂ ਅੱਜ ਉਹਨਾਂ ਨੂੰ ਮਿਲਾਉਣਾ ਚਾਹੁੰਦੇ ਹਾਂ। ਸਾਡੇ ਸਾਹਮਣੇ ਆਂਟੀ ਜੀ ਖੜੇ ਆ, ਤੁਸੀਂ ਦੇਖਣਾ ਚਾਹੁੰਦੇ ਹੋ ਇਹ ਅੱਜ ਪੰਜਾਬੀ ਖਾਣਾ, ਤੇ ਅਸੀਂ ਇਹਨਾਂ ਦੀ ਗੱਲਬਾਤ ਕਰਨਾ ਚਾਹੁੰਦੇ ਹਾਂ ਵੀ ਇਹ ਕਿਸ ਤਰ੍ਹਾਂ ਮੈਨੇਜਮੈਂਟ ਕਰਦੇ ਆ, ਖਾਣਾ ਕਿਵੇਂ ਬਣਾਉਂਦੇ ਨੇ, ਵੀ ਕਿਵੇਂ ਟਾਈਮ ਕੱਢਦੇ। ਆਂਟੀ ਜੀ ਨਮਸਕਾਰ, ਅਸੀਂ ਬੜਾ ਧੰਨਵਾਦ ਕਰਦੇ ਹਾਂ। ਮੈਂ ਜਿਹੜਾ ਖਾਣਾ ਖਾਇਆ ਸੀ ਅੱਜ ਆਪਣਾ ਸਰੋਂ ਦਾ ਸਾਗ, ਮੱਕੀ ਰੋਟੀ ਜੀ, ਮੱਖਣ ਔਰ ਲੱਸੀ, ਮੈਨੂੰ ਬੜਾ ਵਧੀਆ ਲੱਗਿਆ। ਇਹ ਤੁਸੀਂ ਇਹ ਦੱਸੋ, ਇਹ ਖਾਣਾ ਕੀ ਬਣਾਇਆ?
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਆ।
ਠੀਕ ਹੈ।
ਮਿਹਨਤ ਦੇ ਨਾਲ ਸਾਰਾ ਕੁਝ ਹੈ। ਆਪਾਂ ਇੰਨੇ ਇੰਨੇ ਪੈਸੇ ਲਾ ਕੇ ਬਾਹਰ ਚਲੇ ਜਾਂਦੇ ਹਾਂ, ਬਾਹਰ ਨਹੀਂ ਜਾਣਾ ਚਾਹੀਦਾ। ਆਪਣੇ ਪੰਜਾਬ ਦੀ ਮਿੱਟੀ ਛੱਡ ਕੇ, ਧਰਤੀ ਛੱਡ ਕੇ, ਨਾਲੇ ਆਪਣੇ ਪਰਿਵਾਰ ਤੋਂ ਦੂਰ ਹੁੰਦੇ ਹਾਂ। ਆਪਣਾ ਗੁਜ਼ਾਰਾ ਇੱਥੇ ਬਹੁਤ ਵਧੀਆ ਹੁੰਦਾ ਵਾ ਤੇ ਮਿਹਨਤ ਬਹੁਤ ਲੱਗਦੀ ਆ, ਕਿਉਂਕਿ ਸਵੇਰੇ ਮਾਰਨਿੰਗ ਉੱਠਣਾ ਪੈਂਦਾ, ਉੱਠ ਕੇ ਫਿਰ ਤਿਆਰ ਕਰਨਾ ਪੈਂਦਾ ਵਾ। ਬਾਕੀ ਸਾਡੇ ਸਰੋਤੇ ਦੱਸਦੇ ਆ, ਜੋ ਵੀ ਖਾਂਦੇ ਆ, ਵੀ ਘਰ ਦਾ ਸਵਾਦ ਆ ਜੀ, ਬਿਲਕੁਲ ਵੈਸ਼ਨੂੰ ਖਾਣਾ। ਜਿਹਦੇ ਵਿੱਚ ਆਪਾਂ ਥਾਲੀ ਵੀ ਬਹੁਤ ਘੱਟ ਰੇਟ ਰੱਖਿਆ ਵੀ ਹਰੇਕ ਗਰੀਬ ਅਮੀਰ ਖਾ ਸਕਦਾ ਵਾ।
ਤੇ ਜਿਹੜੀ ਥਾਲੀ ਹੈ ਮੱਕੀ ਰੋਟੀ ਸਰੋਂ ਸਾਗ ਦਾ ਤੁਸੀਂ ਕੀ ਰੇਟ ਰੱਖਿਆ ਹੋਇਆ?
ਅਸੀਂ ਦੋ ਰੋਟੀਆਂ ਇੱਕ ਲੱਸੀ ਦਾ ਗਲਾਸ 60 ਰੁਪਏ ਰੱਖਿਆ ਹੋਇਆ ਜੀ।
ਅੱਛਾ ਜੀ।
ਜੇ ਕੋਈ ਚਾਰ ਰੋਟੀਆਂ ਲੱਸੀ ਦਾ ਗਲਾਸ, 100 ਰੁਪਏ ਥਾਲੀ।
ਕੜੀ ਚੌਲ ਦਾ?
ਉਹਨਾਂ ਦਾ ਫੁੱਲ ਦਾ 60 ਰੁਪਏ ਪਲੇਟ ਆ ਜੀ, ਹਾਫ ਦਾ 40 ਰੁਪਏ।
ਤੇ ਰਾਜਮਾ ਚਾਵਲ?
ਦੋ ਸੇਮ ਹੀ ਹੈ। ਤੇ ਮਿਕਸ ਵੈਜ ਰੋਟੀ ਹੈ ਜਿਹੜੀ, ਛੇ ਰੋਟੀਆਂ ਨੇ, ਇੱਕ ਲੱਸੀ ਦਾ ਗਲਾਸ, ਦੋ ਸਬਜ਼ੀ, ਇੱਕ ਦਾਲ, ਇੱਕ ਸਬਜ਼ੀ, ਉਹ ਵੀ 100 ਰੁਪਏ ਪਲੇਟ।
ਤੁਸੀਂ ਜੇ ਹੋਮ ਡਿਲੀਵਰੀ?
ਉਹ ਜੇ 10 ਤੋਂ 12, 15 ਪਲੇਟਾਂ ਹੁੰਦੀਆਂ ਨੇ, ਫਿਰ ਹੋਮ ਡਿਲੀਵਰੀ ਕਰ ਦਿੰਦੇ ਆ ਜੀ। ਜੇ ਕਿਸੇ ਨੇ 10 ਬੰਦੇ ਦਾ, 20 ਬੰਦੇ ਦਾ ਖਾਣਾ ਘਰੇ ਮੰਗਵਾਉਣਾ ਤਾਂ ਭੇਜ ਦਿੰਦੇ ਆ।
ਤੁਸੀਂ ਐਤਵਾਰ ਸਟਾਰਟ ਕੀਤਾ ਤੇ ਆਪਣਾ ਇਹ ਆਪਣੇ ਛੋਲੇ ਆਪਣੇ ਤੇ ਪੂੜੀ।
ਹਾਂਜੀ, ਸਾਡੇ ਸਰੋਤਿਆਂ ਦੀ ਆਵਾਜ਼ ਸੀਗੀ ਵੀ ਤੁਸੀਂ ਐਤਵਾਰ ਨੂੰ ਕੁਝ ਸਪੈਸ਼ਲ ਲਾਇਆ ਕਰੋ, ਇਸ ਕਰਕੇ ਅਸੀਂ ਪੂੜੀਆਂ ਛੋਲੇ।
ਅੱਜ ਤੁਸੀਂ ਜਿਹੜੇ ਸਟਾਰਟ ਕੀਤਾ ਜੀ ਪੂੜੀ ਛੋਲੇ ਪਲੇਨ ਕਰਿਆ ਜੀ?
ਹਾਂਜੀ।
ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਅਗਲੇ ਨੈਕਸਟ ਵੀਕ ਤੁਸੀਂ ਕਿਹੜੀ ਪੂੜੀ ਚਲਾਵਾਂਗੇ?
ਹਾਂਜੀ, ਅਸੀਂ ਵੱਧ ਤੋਂ ਵੱਧ ਅਸੀਂ ਆਪਣੀ ਕੋਸ਼ਿਸ਼ ਜਾਰੀ ਰੱਖਾਂਗੇ।
ਵੀ ਤੁਸੀਂ ਕਿਹਾ ਸੀ ਇਹ ਜਿਹੜੀ ਪੂੜੀ ਬਣਾਵਾਂਗੇ ਅਸੀਂ ਪਾਲਕ ਵਾਲੀ ਪੂੜੀ ਤੇ ਇੱਕ ਆਪਣਾ ਚੁਕੰਦਰ ਵਾਲੀ ਪੂੜੀ ਬਣਾਵਾਂਗੇ।
ਹਾਂਜੀ, ਅਗਲੇ ਹਫਤੇ ਅਸੀਂ ਉਹ ਵੀ ਬਣਾਵਾਂਗੇ।
ਤੇ ਹੋਰ ਤੁਸੀਂ ਇਹ ਆਪਣਾ ਤੁਸੀਂ ਅਗਲੀ ਜਨਤਾ ਨੂੰ ਕੀ ਕਹਿਣਾ ਚਾਹੁੰਦੇ, ਜਿਹੜੀ ਆਪਣੀ ਕੋਈ ਮੈਸੇਜ ਲਾਣਾ ਚਾਹੁੰਦੇ ਵੀ ਇਹ ਖਾਣਾ ਆ ਕੇ ਤੁਹਾਨੂੰ ਖਾਣਾ ਚਾਹੀਦਾ?
ਬਿਲਕੁਲ, ਮੈਂ ਕਹਿੰਦੀ ਹਾਂ, ਦੇਖੋ ਜੀ, ਆਪਾਂ ਨੇ ਇਹ ਬਿਨਾਂ ਸਿੰਪਲ ਖਾਣਾ ਵਾ ਜੀ, ਕੋਈ ਇਹਦੇ ਵਿੱਚ ਮਸਾਲਾ ਨਹੀਂ ਹੋਊਗਾ, ਬਿਲਕੁਲ ਘਰ ਦੇ ਖਾਣੇ ਦਾ ਸਵਾਦ ਹੋਊਗਾ। ਆਪਾਂ ਕਹਿੰਦੇ ਹਾਂ ਵੀ ਮਸਾਲਿਆਂ ਤੋਂ ਬਚੋ, ਕਿਉਂਕਿ ਅੱਜ ਕੱਲ੍ਹ ਹਰੇਕ ਦੀ ਸਿਹਤ ਖਰਾਬ ਆ, ਇਸ ਕਰਕੇ ਬਿਲਕੁਲ ਸਿੰਪਲ ਖਾਣਾ ਜੀ।
ਭੈਣ ਜੀ, ਅੱਜ ਕੱਲ੍ਹ ਜਿਵੇਂ ਹਰੇਕ ਬੰਦੇ ਨੂੰ ਹੁੰਦਾ ਏ ਵੀ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜ ਦਈਏ, ਤੁਹਾਡਾ ਵੀ ਬੇਟਾ ਏ, ਤੁਸੀਂ ਇਹ ਕੰਮ ਇੱਥੇ ਸ਼ੁਰੂ ਕੀਤਾ, ਤੁਹਾਡੇ ਨਹੀਂ ਮਨ 'ਚ ਕਦੇ ਆਇਆ ਵੀ ਬੱਚੇ ਨੂੰ ਬਾਹਰ ਭੇਜੀਏ ਅਸੀਂ?
ਨਹੀਂ ਜੀ, ਮੇਰਾ ਬੇਟਾ 2 ਸਾਲ ਇੱਕ ਲਾ ਕੇ ਆਇਆ, 2, 4 ਸਾਲ ਲਾ ਕੇ ਆਇਆ ਜੀ ਬਾਹਰ। ਬਾਹਰ ਕੁਛ ਨਹੀਂ ਹੈਗਾ ਜੀ।
ਅੱਛਾ ਜੀ।
ਇੱਕ ਤਾਂ ਬੰਦਾ ਪਰਿਵਾਰ ਤੋਂ ਦੂਰ ਹੋ ਜਾਂਦਾ, ਇੱਕ ਬਾਹਰ ਕੁਛ ਨਹੀਂ ਹੈਗਾ। 40-40 ਲੱਖ, 50-50 ਲੱਖ ਲੋਕੀ ਲਾ ਕੇ ਜਾਈ ਜਾਂਦੇ ਆ, ਬਾਅਦ ਵਿੱਚ ਪੈਸਿਆਂ ਦਾ ਵੀ ਨੁਕਸਾਨ, ਘਰਦਿਆਂ ਦਾ ਵੀ ਨੁਕਸਾਨ, ਬਾਹਰ ਬੱਚੇ ਸੜਕਾਂ ਤੇ ਰੁਲਦੇ ਆ। ਤੇ ਮੈਂ ਕਹਿੰਦੀ ਆ ਵੀ ਘੱਟ ਮਿਹਨਤ ਕਰੋ, ਚਾਹੇ ਘੱਟ ਕਮਾਓ, ਪੰਜਾਬ 'ਚ ਰਹੋ।
ਤੇ ਵਧੀਆ ਗੁਜ਼ਾਰਾ, ਵਧੀਆ ਸਾਰਾ ਸੈੱਟ?
ਹਾਂਜੀ, ਬਹੁਤ ਵਧੀਆ ਗੁਜ਼ਾਰਾ ਹੁੰਦਾ ਤੇ ਆਪਣੇ ਬੱਚਿਆਂ ਦੇ ਵਿੱਚ ਖੁਸ਼ ਰਹਿੰਦੇ ਆ, ਪਰਿਵਾਰ 'ਚ ਖੁਸ਼।
ਤੇ ਉਹਨਾਂ ਲੋਕਾਂ ਨੂੰ, ਉਹਨਾਂ ਮਹਿਲਾਵਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਕਿ ਕੰਮ ਕਰਨਾ ਚਾਹੁੰਦੇ ਨੇ ਪਰ ਇਹ ਸੋਚ ਲੈਂਦੇ ਲੋਕ ਕੀ ਕਹਿਣਗੇ?
ਦੇਖੋ ਜੀ, ਕੰਮ ਦੇ ਵਿੱਚ ਕੰਮ ਕੋਈ ਛੋਟਾ ਵੱਡਾ ਨਹੀਂ, ਕੰਮ ਦੇ ਵਿੱਚ ਸ਼ਰਮ ਨਹੀਂ ਕਰਨੀ ਚਾਹੀਦੀ। ਕੋਈ ਬੰਦਾ ਅਮੀਰ ਨਹੀਂ ਜੰਮਦਾ ਹੈਗਾ, ਸਾਰੇ ਮਿਹਨਤ ਕਰਕੇ ਅੱਗੇ ਆਉਂਦੇ ਨੇ। ਇਸ ਕਰਕੇ ਕੰਮ ਨੂੰ ਕਦੇ ਛੋਟਾ ਵੱਡਾ ਨਹੀਂ ਸਮਝਣਾ ਚਾਹੀਦਾ।
ਮੈਂ ਅੱਜ ਇੱਥੇ ਪੰਜਾਬੀ ਰਸੋਈ ਤੇ ਵੈਸ਼ਨੂ ਖਾਣਾ ਤੇ ਆਂਟੀ ਨਾਲ ਗੱਲ ਕੀਤੀ ਹੈ। ਇਹਨਾਂ ਨੇ ਆਪਣੇ ਬਾਰੇ ਦੱਸਿਆ ਵੀ ਅਸੀਂ ਬੜੀ ਮਿਹਨਤ ਕਰਦੇ ਹਾਂ ਤੇ ਅੱਜ ਖਾਣਾ ਖਿਲਾਉਂਦੇ ਹਾਂ। ਕੜ੍ਹੀ ਚੌਲ ਵੀ, ਰਾਜਮਾ ਚਾਵਲ ਵੀ ਹੈ, ਮੱਕੀ ਰੋਟੀ ਵੀ, ਸਰੋਂ ਦਾ ਸਾਗ ਵੀ ਹੈ ਤੇ ਪਲੱਸ ਇਹ ਇਹਨਾਂ ਲੱਸੀ ਵੀ ਇਹਨਾਂ ਕੋਲ ਹੁੰਦੀ ਹੈ, ਵਾਈਟ ਮੱਖਣ ਵੀ ਹੁੰਦਾ ਇਹਨਾਂ ਕੋਲ। ਅਸੀਂ ਅੱਜ ਇਹਨਾਂ ਦੀ ਮਦਰ ਦੇ ਨਾਲ ਗੱਲ ਕੀਤੀ ਹੈ, ਜਿਹੜੇ ਪੰਜਾਬੀ ਰਸੋਈ ਖਾਣਾ ਖਿਲਾਇਆ। ਅੱਜ ਇਹਨਾਂ ਦੇ ਬੇਟਾ ਨਾਲ ਤੁਹਾਨੂੰ ਅਸੀਂ ਗੱਲਬਾਤ ਕਰਾਉਂਦੇ ਹਾਂ ਵੀ ਕੀ ਕੀ ਖਾਣਾ ਇਹ ਅੱਜ ਪ੍ਰੋਵਾਈਡ ਕੀਤਾ ਗਿਆ ਹੈ। ਹਾਂਜੀ, ਤੁਹਾਡਾ ਨਾਮ ਦੱਸੋ ਜੀ।
ਮੇਰਾ ਨਾਮ ਸਨੀ ਆ।
ਹਾਂਜੀ, ਹਾਂਜੀ।
ਨਾਮ ਸੁਰਿੰਦਰ ਸਿੰਘ ਆ।
ਠੀਕ ਹੈ ਜੀ।
ਆਪਣੇ ਕੋਲੇ ਸੰਡੇ ਨੂੰ ਪੂਰੀ ਛੋਲੇ, ਬਾਕੀ ਦਿਨ ਸਾਗ, ਮੱਕੀ ਦੀ ਰੋਟੀ, ਕਣਕ ਦੀ ਰੋਟੀ, ਰਾਜਮਾ ਚੌਲ, ਕੜ੍ਹੀ ਚੌਲ ਤੇ ਮਿਕਸ ਵੈਜ ਤੇ ਦਾਲ ਮੱਖਣੀ।
ਠੀਕ ਹੈ ਜੀ। ਤੇ ਐਤਵਾਰ ਨੂੰ?
ਐਤਵਾਰ ਨੂੰ ਆਪਣੇ ਕੋਲ ਪੂਰੀ ਛੋਲੇ ਤੇ ਤਿੰਨ ਤਰ੍ਹਾਂ ਦੀ ਮਿਕਸ ਪੂੜੀ ਹੁੰਦੀ ਹੈ।
ਠੀਕ ਹੈ ਜੀ।
ਟਾਈਮਿੰਗ ਕੀ ਹੈ ਤੁਹਾਡੀ ਫਿਰ ਇੱਥੇ?
ਟਾਈਮਿੰਗ ਦੱਸੋ ਕੀ ਹੈ ਜੀ?
ਟਾਈਮਿੰਗ ਆਪਣੀ ਹੈਗੀ ਆ 10 ਤੋਂ 5।
10 ਤੋਂ।
ਲੋਕੇਸ਼ਨ ਦੱਸ ਦਿਓ ਤੁਸੀਂ, ਐਡਰੈਸ ਵਗੈਰਾ।
ਇਹ ਆਪਣੀ ਲੋਕੇਸ਼ਨ ਦੱਸੋ।
ਹੈਗੀ ਹੈ ਜੀ ਸਿਵਲ ਲਾਈਨ ਥਾਣਾ, ਪਟਿਆਲਾ, ਨਾਭਾ ਰੋਡ।
ਨਾਭਾ ਰੋਡ, ਥਾਪਰ ਕਾਲਜ ਦੇ ਨੇੜੇ।
ਥਾਪਰ ਕਾਲਜ।
ਤੁਹਾਨੂੰ ਰਿਸਪੌਂਸ ਕਿੱਦਾਂ ਮਿਲ ਰਿਹਾ?
ਰਿਸਪਾਂਸ ਬਹੁਤ ਵਧੀਆ।
ਵਧੀਆ ਮਿਲ ਰਿਹਾ।
ਆਪਣੇ ਕੋਲ ਆਉਂਦੇ ਆ, ਆਪਣੇ ਪੱਕੇ ਕਸਟਮਰ ਵੀ ਆ, ਬੈਠ ਕੇ ਖਾ ਵੀ ਰਹੇ ਨੇ, ਤੁਸੀਂ ਪੁੱਛ ਸਕਦੇ ਹੋ।
ਇਹ ਪੈਕਿੰਗ ਵੀ ਜਾਂਦੀ ਹੈ ਜੀ? ਇਹ ਹੋਮ ਡਿਲੀਵਰੀ ਕਰਦੇ ਹੋ ਤੁਸੀਂ?
ਹੋਮ ਡਿਲੀਵਰੀ ਜਾਂਦੀ ਆ।
ਜੇ ਕੋਈ ਪ੍ਰੋਗਰਾਮ ਕਿਸੇ ਨੇ ਕਰਾਉਣਾ ਹੋਵੇ ਬਰਥਡੇ ਦਾ, ਕਿਸੇ ਦੀ ਕੋਈ ਛੋਟੀ ਜਿਹੀ ਪਾਰਟੀ ਹੋਵੇ, ਕੋਈ ਸ਼ਗਨ ਹੈ ਕਿਸੇ ਦਾ, ਤੁਸੀਂ ਕਰ ਸਕਦੇ ਹੋ?
ਹਾਂ, ਕਰ ਸਕਦੇ ਆ, ਜਿੱਦਾਂ 20 ਤੋਂ 25 ਬੰਦਿਆਂ ਦਾ ਆਰਡਰ ਹੋਵੇ ਤਾਂ ਕਰ ਦਿੰਦੇ ਆ।
ਹਾਂਜੀ, ਹਾਂਜੀ,
30 ਵੀ ਹੋਣ, 40 ਵੀ ਹੋਣ, 50 ਵੀ ਹੋਣ, ਕਰ ਦਿੰਦੇ ਆ।
ਤੇ ਤੁਸੀਂ ਆਹ ਜਿਹੜਾ ਖਾਣਾ ਵਗੈਰਾ ਹੋਰ ਦੇ ਰਹੇ ਹੋ, ਇਹ ਦਿਖਾਓ ਸਾਡੇ ਦਰਸ਼ਕਾਂ ਨੂੰ ਕਿਹੜੇ ਕਿਹੜੇ ਕਿਹੜੇ।
ਇਹ ਖਾਣਾ ਇਹ ਦਿਖਾਓ ਜੀ।
ਇਹ ਆਪਣੇ ਵਾਈਟ ਚਨੇ ਹੋ ਗਏ।
ਹਾਂਜੀ, ਹਾਂਜੀ।
ਜੋ ਪੂੜੀ ਛੋਲੇ ਨਾਲ।
ਠੀਕ ਹੈ ਜੀ। ਅੱਛਾ ਜੀ।
ਇਹ ਆਪਣੇ ਚਾਵਲ ਹੋ ਗਏ।
ਇਹ ਰਾਈਸ ਹੋ ਗਏ ਜੀ।
ਬਾਸਮਤੀ, ਬਾਸਮਤੀ ਦੇ ਚੌਲ ਬਣਾਉਂਦੇ ਆ ਆਪਾਂ ਵਧੀਆ।
ਠੀਕ ਹੈ, ਵੈਰੀ ਗੁੱਡ।
ਇਹ ਆਪਣੀ ਕੜੀ ਹੋ ਗਈ।
ਲਾ ਕੇ ਦਿਓ।
ਠੀਕ ਆ ਜੀ, ਲੱਸੀ ਵਾਲੀ।
Very good.
ਠੀਕ ਹੈ ਜੀ, ਕੋਈ ਇਹ 'ਚ ਇਮਲੀ ਨਹੀਂ ਪੈਂਦੀ, ਕੋਈ ਮਸਾਲਾ ਨਹੀਂ, ਲੱਸੀ ਵਾਲੀ ਕੜੀ।
ਠੀਕ ਹੈ, ਵੈਰੀ ਗੁੱਡ। ਹੋਰ ਅੱਗੇ ਦਿਖਾਓ ਜੀ।
ਇਹ ਆਪਣੇ ਕੋਲ ਆ ਗਏ ਰਾਜਮਾ।
ਅੱਛਾ, ਇਹ ਰਾਜਮਾ ਆ ਗਈ ਤੁਹਾਡੇ ਜੀ।
ਇਹਦੇ ਵਿੱਚ ਵੀ ਕੋਈ ਮਸਾਲਾ ਨਹੀਂ, ਸਿੰਪਲ ਹੁੰਦੇ।
ਇਹ ਜਿਹੜੇ ਇਹ ਰਿਫਾਈਂਡ 'ਚ ਬਣਾਇਆ ਗਿਆ, ਦੇਸੀ ਘੀ 'ਚ ਬਣਾਇਆ ਗਿਆ?
ਇਹ ਆਪਾਂ ਬਣਾਉਂਦੇ ਆ ਰਸੋਈ ਤੇਲ।
ਰਸੋਈ ਤੇਲ, ਵੈਰੀ ਗੁੱਡ, ਠੀਕ ਹੈ ਜੀ। ਤੇ ਅਗਲੀ ਨੈਕਸਟ ਦੇਖੋ।
ਨੈਕਸਟ ਆਪਣੀ ਹੈਗੀ ਆ ਸਰੋਂ ਦਾ ਸਾਗ।
ਇਹ ਸਾਗ ਆ ਗਿਆ। ਠੀਕ ਹੈ ਜੀ। ਸਾਗ ਦੇ ਨਾਲ ਤੁਹਾਡੇ ਨਾਲ ਮੱਖਣ ਵੀ ਹੋਏਗਾ?
ਹਾਂ, ਵਾਈਟ ਮੱਖਣ, ਘਰ ਦੀ ਲੱਸੀ।
ਕਿੰਨੀ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਕੰਮ ਸ਼ੁਰੂ?
ਸਾਨੂੰ ਇੱਥੇ ਹੋ ਗਏ ਜੀ 4 ਮਹੀਨੇ ਹੋ ਗਏ।
ਅੱਛਾ, ਵਧੀਆ ਰਿਸਪੌਂਸ ਹੈ ਲੋਕਾਂ ਦਾ?
ਵਧੀਆ ਰਿਸਪੌਂਸ। ਆਪਣੇ ਕੋਲ ਵਾਈਟ ਮੱਖਣ ਹੁੰਦਾ ਘਰ ਦਾ।
ਠੀਕ ਹੈ ਜੀ।
ਕੋਈ ਅਮੂਲ ਮੱਖਣ ਨਹੀਂ ਆ, ਵਾਈਟ ਮੱਖਣ ਆ ਘਰ ਦਾ।
ਹੋਰ ਕੀ ਕਹਿਣਾ ਚਾਹੋਗੇ ਤੁਸੀਂ ਸਾਡੇ ਦਰਸ਼ਕਾਂ
ਹੋਰ ਬਸ ਇਹੀ ਕਹਿਣਾ ਚਾਹੁੰਦੇ ਆ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਆਓ, ਆ ਕੇ ਟੇਸਟ ਕਰੋ, ਆਪਣਾ ਰਿਵਿਊ ਦਿਓ।
ਮੇਰਾ ਨਾਮ ਹੈ ਸ਼ਮਸ਼ੇਰ ਸਿੰਘ ਤੇ ਮੈਂ ਅਕਸਰ ਹੀ ਜਦੋਂ ਪਟਿਆਲੇ ਆਉਂਦਾ, ਇਹਨਾਂ ਜਿਹੜੇ ਪੰਜਾਬ ਦੇ ਮੁੰਡੇ ਨੌਜਵਾਨ ਕੰਮ ਕਰਦੇ ਨੇ, ਇਹਨਾਂ ਕੋਲ ਹੀ ਆ ਕੇ ਖਾਣਾ ਖਾਂਦਾ। ਸਾਫ ਸੁਥਰਾ ਖਾਣਾ ਹੁੰਦਾ, ਵਧੀਆ ਖਾਣਾ ਹੁੰਦਾ, ਵਧੀਆ ਟੇਸਟ, ਘਰ ਵਰਗਾ ਟੇਸਟ ਹੁੰਦਾ ਇਹਨਾਂ ਦਾ। ਤੇ ਜਦੋਂ ਵੀ ਮੈਂ ਆਉਂਦਾ ਪਟਿਆਲੇ 'ਚ ਤੇ ਇਹਨਾਂ ਕੋਲ ਆ ਕੇ ਖਾਣਾ ਖਾਂਦਾ।
ਆਪਾਂ ਕਿੱਥੇ ਰਹਿਣ ਵਾਲੇ ਜੀ?
ਮੇਰਾ ਪਿੰਡ ਬਰਸ਼ਟ ਹੈ ਜੀ।
ਅੱਛਾ ਜੀ।
ਮੈਂ ਪੇਸ਼ੇਦਾਰ ਤੌਰ ਤੇ ਪੰਜਾਬ ਕਲਾਸਿਕ ਦੇ ਮੈਨੇਜਰ ਹਾਂ।
ਠੀਕ ਹੈ ਜੀ।
ਤੇ ਫੰਕਸ਼ਨ ਨਹੀਂ ਹੁੰਦਾ ਤੇ ਖਾਣਾ ਖਾਣਾ ਸੀ ਇੱਥੇ ਹੀ ਆਈਦਾ।
ਕਿਵੇਂ ਲੱਗਿਆ ਜੀ ਖਾਣਾ? ਵਧੀਆ ਲੱਗਿਆ?
ਖਾਣਾ ਬਹੁਤ ਵਧੀਆ ਹੁੰਦਾ ਜੀ, ਬਹੁਤ ਵਧੀਆ ਟੇਸਟ ਹੁੰਦਾ।
ਹੋਰ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਾ ਕੇ?
ਲੋਕਾਂ ਵਾਸਤੇ ਇਹੀ ਕਹਿਣਾ ਚਾਹਾਂਗੇ, ਜਿਹੜੇ ਬਾਹਰ ਆਪਣੇ ਬੱਚਿਆਂ ਨੂੰ ਭੇਜ ਰਹੇ ਨੇ, 40 ਤੋਂ 50 ਲੱਖ ਰੁਪਏ ਲਾ ਕੇ ਭੇਜ ਰਹੇ ਨੇ, ਤੇ ਉਹ ਇੱਥੇ ਆ ਕੇ ਉਹਨਾਂ ਨੂੰ ਕੰਮ ਕਰਾਉਣ। ਜੋ ਬਾਹਰਲੇ ਸਟੇਟਾਂ ਤੋਂ ਆ ਕੇ ਵੀ ਤਾਂ ਕੰਮ ਕਰ ਰਹੇ ਨੇ, ਉਹਨਾਂ ਕੋਲੇ ਫੂਡ ਬਣਾ, ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਪਾਉਣ ਤੇ ਵਧੀਆ ਅਰਨਿੰਗ ਕਮਾ ਸਕਦੇ ਨੇ ਤੇ ਬੱਚੇ ਆਪਣੇ ਕੋਲ ਰਹਿਣਗੇ।
ਆਪਣਾ ਨਾਮ ਦੱਸੋ ਭਾਈ।
ਹਾਂਜੀ, ਮੇਰਾ ਨਾਮ ਹੈ ਮਨਜੀਤ ਸਿੰਘ।
ਹਾਂਜੀ ਹਾਂਜੀ।
ਤੇ ਇੱਥੇ ਮੈਂ ਦੋ ਤਿੰਨ ਵਾਰ ਆਇਆ।
ਹਾਂਜੀ, ਹਾਂਜੀ।
ਠੀਕ ਹੈ, ਮੈਂ ਕੜੀ ਚੌਲ ਟੇਸਟ ਕੀਤੇ, ਰਾਜਮਾ ਚੌਲ ਟੇਸਟ ਕੀਤੇ ਤੇ ਮੱਕੀ ਦੀ ਰੋਟੀ ਤੇ ਸਰੋਂ ਸਾਗ ਵੀ ਟੇਸਟ ਕੀਤਾ ਹੈ। ਟੇਸਟ ਬਹੁਤ ਵਧੀਆ ਜੀ।
ਅੱਜ ਕੀ ਟੇਸਟ ਕੀਤਾ?
ਅੱਜ ਤਾਂ ਮੈਂ ਰਾਜਮਾ ਚਾਵਲ ਖਾਏ ਜੀ।
ਅੱਛਾ, ਪੂੜੀ ਚਾਵਲ ਖਾਧੇ ਸੀ?
ਪੂਰੀ ਛੋਲੇ?
ਹਾਂਜੀ ਹਾਂਜੀ।
ਨਹੀਂ, ਪੂਰੀ ਛੋਲੇ ਤਾਂ ਨਹੀਂ ਖਾਇਆ ਜੀ।
ਇਹ ਹਰ ਸੰਡੇ ਲਾਉਂਦੇ ਨੇ ਪੂਰੀ ਛੋਲੇ ਕਹਿੰਦੇ।
ਹਾਂਜੀ ਹਾਂਜੀ, ਹਰ ਸੰਡੇ ਲਾਉਂਦੇ।
ਤੇ
ਮੈਂ ਹਲੇ ਪੂਰੀ ਛੋਲੇ ਨਹੀਂ ਟੇਸਟ ਕੀਤੇ।
ਯਾਰਾਂ ਦੋਸਤਾਂ ਨੂੰ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਬਈ ਮੈਂ ਸਭ ਨੂੰ ਕਹਿਣਾ ਚਾਹੂੰਗਾ ਵੀ ਇੱਥੇ ਆਓ, ਸਪੋਰਟ ਕਰੋ, ਆਪਣੇ ਲੋਕਲ ਬੰਦੇ ਨੇ ਤੇ ਟੇਸਟ ਬਹੁਤ ਵਧੀਆ ਹੈ, ਘਰ ਦਾ ਖਾਣਾ ਹੈ।
ਹਾਂਜੀ ਵੀਰੇ, ਮੈਂ ਅੱਜ ਉਰੇ ਆਇਆ ਸੀ, ਥਾਪਰ ਦੇ ਕੋਲ ਬਾਈਆਂ ਨੇ ਲਾਇਆ ਹੋਇਆ ਤੇ ਰੋਟੀ ਦਾ ਕੰਮ ਕਰਦੇ ਆ ਬਾਈ, ਨਾਲ ਇੱਕ ਮਾਤਾ ਨੇ। ਤੇ ਇਹਨਾਂ ਨੇ ਰੋਟੀ ਬਈ ਮੈਂ ਦੋ ਤਿੰਨ ਤੀਜੀ ਵਾਰੀ ਆਇਆ ਉਰੇ। ਰੋਟੀ ਇਹਨਾਂ ਦੀ ਬਹੁਤ ਵਧੀਆ ਟੇਸਟੀ ਲੱਗੀ ਮੈਨੂੰ। ਮੈਂ ਉਰੇ ਜੌਬ ਕਰਦਾ ਨਾਲ ਬੈਠਾ।
ਅੱਛਾ।
ਤੇ ਆਹ ਲੋਕਲ ਵੀਰਾਂ ਨੂੰ ਬੇਨਤੀ ਹੈ ਵੀ ਇਹਨਾਂ ਦਾ ਸਪੋਰਟ ਕਰਨ ਇਹਨਾਂ ਨੂੰ।